DA central pattern ਤੇ ਮਿਲਣਾ ਬਟ ਪ੍ਰੈਕਟਿਸ ਹੈ। ਪੰਜਾਬ 'ਚ ਮੁਲਾਜ਼ਮ ਜਿਹੜੇ ਨੇ, 11% DA ਉਹਨਾਂ ਦਾ ਡਿਊ ਹੈ। ਉਹਨਾਂ ਨੂੰ 53 ਥਾਂ ਦੀ ਪਰਸੈਂਟ ਦੀ ਥਾਂ ਤੇ 11% ਘੱਟ ਮਿਲ ਰਿਹਾ। ਔਰ Punjab Pay Commission 1 ਜਨਵਰੀ 2006 ਤੋਂ ਲਾਗੂ ਹੋਇਆ, ਅੱਜ ਤੱਕ ਉਹਨਾਂ ਨੂੰ 5.5 ਸਾਲਾਂ ਦਾ 30 ਜੂਨ 2021 ਤੱਕ ਦਾ ਏਰੀਅਰ ਨਹੀਂ ਮਿਲਿਆ। ਬਹੁਤ ਫਾਈਟ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ, ਕੋਰਟਾਂ 'ਚ ਵਿਚਾਰੇ ਕਈ ਪੈਨਸ਼ਨਰ ਤੁਰੇ ਫਿਰਦੇ। ਕੱਲ੍ਹ ਵੀ ਡੇਟ ਸੀ, ਜੱਜ ਸਾਹਿਬ ਕੋਲ ਜਾ ਕੇ ਰੋਏ ਵੀ ਅਸੀਂ ਤੇ ਮਰਨ ਕਿਨਾਰੇ ਆ ਜੀ, ਤੇ ਸਾਨੂੰ DA ਤੇ ਇਹ ਤੇ ਦੇ ਦਿਓ। ਔਰ IAS ਅਧਿਕਾਰੀ ਜਿਹੜੇ ਨੇ, ਉਹ ਜਦੋਂ ਮੀਟਿੰਗ ਹੁੰਦੀ ਤੇ ਮੁੱਖ ਮੰਤਰੀ ਨੂੰ ਜਾਂ ਵਿੱਤ ਮੰਤਰੀ ਨੂੰ ਇਹ ਕਹਿੰਦੇ ਆ ਜੀ ਇਹ ਸਾਡਾ ਬਜਟ ਹੈ, ਆ ਜੇ DA ਦੇਤਾ, ਏਰੀਅਰ ਦੇਤਾ ਤੇ ਸਾਡਾ ਤੇ ਸਭ ਕੁਝ ਡਾਵਾਂਡੋਲ ਹੋ ਜਾਊਗਾ। ਦੂਸਰੇ ਪਾਸੇ ਉਹ IAS ਅਫਸਰ ਜਿਹੜੇ ਨੇ, ਜਦੋਂ ਸੈਂਟਰ ਤੋਂ DA release ਹੁੰਦਾ, ਐਂਡੋਰਸਮੈਂਟ ਆਉਂਦੀ ਪੰਜਾਬ 'ਚ, ਅਗਲੇ ਦਿਨ ਓਕੇ ਕਰਕੇ DA ਲੈ ਲੈਂਦੇ ਨੇ। 7th pay commission ਦਾ ਜਿਹੜਾ ਏਰੀਅਰ ਸੀ, ਰਿਵੀਜ਼ਨ ਸੀ, ਉਹ ਵੀ ਲੈ ਚੁੱਕੇ ਨੇ।
ਜੀ।
ਔਰ ਮੁਲਾਜ਼ਮ ਇੱਥੇ ਬਹੁਤ ਫਾਈਟ ਕਰ ਰਹੇ ਨੇ, ਉਹ ਕਹਿੰਦੇ ਨੇ ਵੀ ਇਹ ਤੇ ਸਾਡੇ ਤੇ ਦੀਵਾਰ ਬਣ ਗਏ। ਇਦਾਂ ਦੇ ਖੱਪੇ ਬਹੁਤ ਆ।
ਜੀ, ਇਹ ਵੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਇੱਕ overall governance, good governance versus I can say not good governance, ਉਹਦੇ ਨਿਸ਼ਾਨੀਆਂ ਨੇ ਕਿ ਸਰਕਾਰ ਦੇ ਕੋਲ ਆਪਣੇ ਹੀ ਮੁਲਾਜ਼ਮਾਂ ਦੇ ਤਨਖਾਹਾਂ ਜਾਂ DA ਦੇਣ ਲਈ ਪੈਸਾ ਨਾ ਹੋਵੇ, ਉਹਦੀ ਕੋਈ ਨਾ ਕੋਈ ਅਕਾਊਂਟੇਬਿਲਿਟੀ ਤਾਂ ਹੋਣੀ ਚਾਹੀਦੀ ਹੈ। ਦੂਸਰਾ ਹੈ ਕਿ ਇੱਕ ਹੀ ਸਰਕਾਰ 'ਚ ਤੁਸੀਂ ਕੰਮ ਕਰ ਰਹੇ ਹੋ ਔਰ ਇੱਕ ਮੁਲਾਜ਼ਮ ਨੂੰ ਨਾ ਮਿਲੇ,
ਕਲਾਸ 4 ਨੂੰ ਨਹੀਂ ਦੇਣਾ, IAS ਅਫਸਰ ਲੈ ਲੇ।
ਬਿਲਕੁਲ, ਇਹ ਕਿੱਥੋਂ ਦੀ ਮਤਲਬ ਇਹ ਤਾਂ ਬਹੁਤ ਮਾੜੀ ਇੱਕ ਤਰੀਕੇ।
ਇੱਕ ਵਾਰ ਮੈਂ ਤੁਹਾਨੂੰ ਦੱਸਦਾ, ਪ੍ਰਕਾਸ਼ ਸਿੰਘ ਬਾਦਲ ਹੋਣੀ CM ਸੀ ਤੇ ਮੁਲਾਜ਼ਮ ਰੋਂਦੇ ਪਿੱਟ ਕੇ ਉਹਨਾਂ ਕੋਲ ਚਲ ਗਏ ਵੀ ਸਾਨੂੰ DA ਨਹੀਂ ਦਿੰਦੇ। ਕਹਿੰਦੇ ਕਾਕਾ ਜੀ ਦੇ ਦਾਂਗੇ, ਹਲੇ ਥੋੜਾ ਫਾਈਨੈਂਸ਼ੀਅਲ ਪ੍ਰੋਬਲਮ। ਕਹਿੰਦੇ ਸਾਡੇ ਲਈ ਆ ਜੇ ਕਲਾਸ 4 ਖੜਾ ਹੈ, ਇਹਦੇ ਲਈ ਆ ਜੀ। ਕਹਿੰਦੇ ਕੀ ਮਤਲਬ? ਕਹਿੰਦੇ ਆ ਜਿਹੜੇ ਕੋਲ ਖੜੇ ਨੇ ਚੀਫ ਸੈਕਟਰੀ ਸਾਹਿਬ, ਫਾਈਨਾਂਸ ਸੈਕਟਰੀ, ਜਿਹੜੇ ਕੰਨਾਂ 'ਚ ਫੂਕਾਂ ਮਾਰਦੇ ਨੇ, ਇਹ ਤੇ ਨਾਲੋਂ ਨਾਲ ਲੈਂਦੇ ਨੇ। ਕਹਿੰਦੇ ਇਹ ਕਿਵੇਂ ਹੋ ਸਕਦਾ? ਨਾਲ ਹੀ ਉਹਨਾਂ ਨੇ ਆਰਡਰ ਕਰਤੇ ਵੀ ਕਲਾਸ 4 ਤੋਂ ਲੈ ਕੇ IAS ਅਫਸਰ ਨੂੰ ਜੇ ਦੇਣਾ ਤੇ ਇਕੱਠਿਆਂ ਦੇਣਾ, ਨਹੀਂ ਦੇਣਾ ਤੇ ਫਾਈਲ ਰੱਖੋ।
ਬਿਲਕੁਲ।
ਪਰ ਹੁਣ ਫਿਰ ਉਦਾਂ ਚੱਲ ਰਿਹਾ।
ਨਹੀਂ, ਮੈਂ ਇੱਕ ਤੁਹਾਨੂੰ ਮਤਲਬ ਸੋਚ ਦੀ ਗੱਲ ਦੱਸ ਰਿਹਾ ਜੀ ਕਿ ਕਿੱਦਾਂ ਸੋਚ ਇੰਪੈਕਟ ਕਰਦੀ ਹੈ। ਹੁਣ ਦੇਖੋ, ਸਾਡੇ ਉੱਥੇ ਇੱਕ ਰੂਲ ਬਣਾਤਾ ਹੋਇਆ ਉਹਨਾਂ ਨੇ ਕਿ ਸਪੋਜ਼ ਇੱਕ ਜਰਨੀ ਹੈ ਜਿਹਦੇ ਵਿੱਚ 1 ਘੰਟੇ ਦੀ ਬਾਈ ਏਅਰ ਜਰਨੀ ਹੋਈ। ਹੁਣ 1 ਘੰਟੇ ਦੀ ਜਿਹੜੀ ਜਰਨੀ ਹੈ ਜੀ, ਉਹਦੇ 'ਚ ਤਾਂ ਇਸ ਤਰ੍ਹਾਂ ਨਹੀਂ ਹੈ ਕਿ ਤੁਹਾਡਾ ਕੋਈ ਪਿੱਠ ਦਰਦ ਹੋ ਜਾਣੀ ਹੈ ਜਾਂ ਬਾਕੀ ਹੋ ਜਾਣਾ ਹੈ। ਜੇ 5-7 ਘੰਟਿਆਂ ਦੀ ਜਰਨੀ ਹੈ ਤਾਂ ਪ੍ਰੋਬਲਮ ਹੋ ਸਕਦੀ ਹੈ। ਤੇ ਜੇ 1 ਘੰਟੇ ਦੀ ਜਰਨੀ ਹੈ ਜੀ, ਸਾਰਿਆਂ ਨੂੰ ਹੀ ਉਹਨਾਂ ਨੇ ਕਿਹਾ ਤੁਸੀਂ ਇਕਨੋਮੀ ਕਲਾਸ ਜਾਓਗੇ।